ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ। ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ।
ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ। ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਜੀ ਮਾਨ
ਜਿੰਦਾਬਾਦ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਹਲਕਾ ਐਮਐਲਏ ਮਦਨ ਲਾਲ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੱਕ ਬਹੁਤ ਵੱਡੀ ਜਿਹੜੀ ਕਾਫੀ ਦੇਰ ਤੋਂ ਡਿਮਾਂਡ ਸੀ, ਇੱਕ ਲੈ- ਜਿਹੜਾ ਚੌਂਕ ਦੇ ਵਿੱਚ ਗੁਰੂ ਰਵ- ਦੋਨੇ ਪਾਸੇ ਗੁਰੂ ਘਰ ਨੇ, ਇੱਕ ਪਾਸੇ ਗੁਰਦੁਆਰਾ, ਇੱਕ ਪਾਸੇ ਗੁਰੂ ਰਵਿਦਾਸ ਮੰਦਿਰ ਹੈ, ਉੱਥੇ ਹਨੇਰਾ ਰਹਿੰਦਾ ਜਦੋਂ ਸੰਗਤਾਂ ਆਉਂਦੀਆਂ ਸੀ। ਤਾਂ ਇਹਨਾਂ ਦੀ ਕਿਰਪਾ ਸਦਕਾ ਅੱਜ ਜਿੱਥੇ ਮਾਰਕੀਟ ਦੀ ਰੌਸ਼ਨੀ ਹੋਈ ਹੈ, ਉੱਥੇ ਗੁਰੂ ਘਰਾਂ ਦਾ ਵੀ ਇਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕਰਕੇ ਜਿਹੜੀ ਚਾਰ ਲੱਖ ਦੀ ਲਾਗਤ ਨਾਲ ਲਾਈਟ ਜਿਹੜੀ ਲਾਈ ਹੈ। ਸੋ ਅਸੀਂ ਇਲਾਕੇ ਦੇ ਸਾਰੇ ਮਾਰਕੀਟ ਵਾਲੇ ਔਰ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਸਾਹਿਬ ਵੱਲੋਂ ਐਮਐਲਏ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਕ ਅ, ਇਹ ਉਪਰਾਲਾ ਕਰਕੇ ਇਹ ਬਸਤੀ ਯੋਧੇਵਾਲ ਨੂੰ ਹਨੇਰੇ ਚੋਂ ਰੋਸ਼ਨੀ ਕੀਤੀ ਹੈ।
ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਹਾਡੇ ਇਲਾਕੇ ਵਿੱਚ?
ਬਹੁਤ ਧੰਨਵਾਦੀ ਹਾਂ ਅਸੀਂ ਸਾਡੇ ਮਾਨਯੋਗ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਜੀ ਬੱਗਾ ਜੀ ਦਾ, ਜਿਨ੍ਹਾਂ ਨੇ ਇਸ ਚੌਂਕ ਦੇ ਵਿੱਚ ਇੱਕ ਲਾਈਟ ਲਵਾਈ ਆ, ਬਹੁਤ ਜਿਹੜੀ ਦੂਰ ਤੱਕ ਜਿਹਦੀ ਲਾਈਟ ਜਾਂਦੀ ਆ। ਔਰ ਇੱਧਰ ਗੁਰਦੁਆਰਾ ਔਰ ਇੱਧਰ ਮੰਦਿਰ ਆ, ਦੋਨੋਂ ਹੀ ਜਗ੍ਹਾ ਜਿਹੜੀ ਆ ਮਹਾਰਾਜ ਦੀ ਸਵਾਰੀ ਆ, ਜਦੋਂ ਲੈ ਕੇ ਜਾਂਦੇ ਸੀ ਤਾਂ ਹਨੇਰਾ ਤਕਰੀਬਨ ਰਹਿੰਦਾ ਸੀਗਾ। ਔਰ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਨੂੰ ਲਾਈਟ ਇਹ ਲਗਾ ਕੇ ਦਿੱਤੀ ਆ। ਔਰ ਨਾਲ ਹੀ ਸਾਡੇ ਇਲਾਕੇ ਦੀ ਸਭ ਨਾਲੋਂ ਵੱਡੀ ਜਿਹੜੀ ਸਮੱਸਿਆ ਸੀਗੀ, ਉਹ ਸੀਗੀ ਕਿ ਇਹ ਬਸਤੀ ਚੌਂਕ ਦੇ ਵਿੱਚ ਰਸ਼ ਬਹੁਤ ਪੈਂਦਾ ਸੀ। ਔਰ ਬੱਗਾ ਜੀ ਦੀ ਮਿਹਨਤ ਦੇ ਬਦੌਲਤ ਜਿਹੜਾ ਅ, ਕੈਲਾਸ਼ ਨਗਰ ਤੇ ਕਲਾ ਆਪਣੇ ਬਾਲ ਸਿੰਘ ਨਗਰ ਦਾ ਜਿਹੜਾ ਕੱਟ ਆ, ਉੱਥੋਂ ਸਾਨੂੰ ਰਾਹ ਦਵਾਇਆ ਹੈ। ਅਸੀਂ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਲਾਕਾ ਨਿਵਾਸੀ।
ਜਦੋਂ ਬਣ ਜਾਊਗਾ ਫਿਰ ਤੁਹਾਨੂੰ
ਧੰਨਵਾਦ, ਜਦੋਂ ਤੁਸੀਂ ਕਹਿਤਾ ਜੀ ਤਾਂ ਬਣ ਗਿਆ ਸਮਝੋ। ਬਹੁਤ ਧੰਨਵਾਦ ਅਸੀਂ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਬਹੁਤ ਵੱਡੀ ਜਿਹੜੀ ਡਿਮਾਂਡ ਹੈ ਉਹ ਸਾਡੇ ਇਲਾਕੇ ਦੀ ਪੂਰੀ ਹੋਈ ਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਚੌਧਰੀ ਮਦਨ ਲਾਲ ਬੱਗਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਇਲਾਕੇ ਦੇ ਕੰਮ ਹੋ ਚੁੱਕੇ ਬੱਗਾ ਜੀ ਦੇ ਆਉਣ ਨਾਲ?
ਮੈਂ ਤਾਂ ਜ਼ਿਆਦਾ ਦੇਖਦਾ ਜੀ, ਇਹ ਤਕਰੀਬਨ ਜਦ ਐਮਐਲਏ ਬਣਨ ਤੋਂ ਪਹਿਲਾਂ ਦੇ ਲੱਗੇ ਹੋਏ ਨੇ। ਔਰ ਇਲਾਕੇ ਦੇ ਵਿੱਚ ਪਾਣੀ ਦੀ ਬਹੁਤ ਕਿੱਲਤ ਸੀ, ਔਰ ਜਿਹੜੀ ਮੇਰਾ ਖਿਆਲ ਆ ਵੀ ਦਸ ਪੰਦਰਾਂ ਟਿਊਬਵੈੱਲ ਨਵੇਂ ਲੱਗੇ ਆ। ਸੀਵਰੇਜ ਸਿਸਟਮ ਜਿਹੜਾ ਬਿਲਕੁਲ ਜਾਮ ਰਹਿੰਦਾ ਸੀ, ਉਹ ਸਫਾਈ ਸਿਸਟਮ ਬਿਲਕੁਲ ਤੁਸੀਂ ਦੇਖੋ ਇਲਾਕੇ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਆ। ਔਰ ਜਦ ਇਹ ਤਕਰੀਬਨ ਅਸੀਂ ਦੇਖ ਰਹੇ ਆ, ਐਮਐਲਏ ਸਾਹਿਬ, ਐਮਐਲਏ ਸਾਹਿਬ ਦੇ ਸੁਪੁੱਤਰ ਸਾਰੇ ਹੀ ਲੱਗੇ ਹੋਏ ਨੇ। ਸਾਰੀਆਂ ਸਿਹਤ ਸੇਵਾਵਾਂ ਸੰਬੰਧੀ ਵੀ ਸਾਨੂੰ ਅ, ਡਿਸਪੈਂਸਰੀਆਂ, ਹਸਪੀਟਲ ਜਿਹੜਾ ਉੱਤਰੀ ਇਲਾਕੇ 'ਚ ਇਹਨਾਂ ਨੇ ਇੱਕ ਸਿਵਲ ਹਸਪੀਟਲ ਲਿਆ ਕੇ ਦਿੱਤਾ, ਉਹ ਤੀਹ ਬੈੱਡਾਂ ਦਾ ਹਸਪੀਟਲ ਆ, ਉਹ ਵੀ ਇੱਕ ਬਹੁਤ ਸ਼ਲਾਘਾਯੋਗ ਕਦਮ ਆ। ਅਸੀਂ ਇਲਾਕਾ ਨਿਵਾਸੀ ਸਾਰੇ ਹੀ ਬੱਗਾ ਜੀ।